Punjab ਸਰਕਾਰ ਤੇ ਪੰਜਾਬ ਪੁਲਿਸ ਵਚਨਬੱਧ ਹੈ ਲੋਕਾਂ ਦੀ ਸੁਰੱਖਿਆ ਦੇ ਲਈ। ਤੇ ਜਦੋਂ ਗੱਲ ਕਰਦੇ ਹਾਂ ਸੜਕੀ ਹਾਦਸਿਆਂ ਦੀ, ਤਾਂ ਅੱਜ ਕਿਤੇ ਨਾ ਕਿਤੇ ਪੰਜਾਬ ਦਾ ਨੰਬਰ ਭਾਰਤ ਦੇ ਵਿੱਚ ਨੰਬਰ ਦੋ ਤੇ ਆਉਂਦਾ। ਜੋ ਅੰਕੜੇ ਦੱਸਦੇ ਨੇ ਵਿਸ਼ਵ ਪੱਧਰ ਤੇ, ਉਹਦੇ 'ਚ ਹਰ ਚਾਰ ਮਿੰਟ ਬਾਅਦ ਇੱਕ ਐਕਸੀਡੈਂਟ ਹੁੰਦਾ ਹੈ ਤੇ ਇੱਕ ਮਿੰਟ ਬਾਅਦ ਇੱਕ ਬੰਦੇ ਦੀ ਸੜਕੀ ਹਾਦਸੇ 'ਚ ਮੌਤ ਹੋ ਜਾਂਦੀ ਹੈ। ਪਰ ਇੱਕ ਵੱਡਾ ਉੱਦਮ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਕੀਤਾ ਗਿਆ, ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ। ਇਹ ਫੋਰਸ ਕੀ ਕੰਮ ਕਰਦੀ ਹੈ? ਇਹ ਫੋਰਸ ਕੁਝ ਸੈਕਿੰਡ ਦੇ ਵਿੱਚ, ਕੁਝ ਮਿੰਟਾਂ ਦੇ ਵਿੱਚ ਜੇ ਕੋਈ ਐਕਸੀਡੈਂਟ ਹੋ ਜਾਂਦਾ ਹੈ ਤੇ ਉੱਥੇ ਪਹੁੰਚਦੀ ਹੈ, ਫਸਟ ਏਡ ਮੁਹੱਈਆ ਕਰਾਉਂਦੀ ਹੈ ਤੇ ਉਸ ਪੇਸ਼ੈਂਟ ਨੂੰ ਹਸਪਤਾਲ ਤੱਕ ਪਹੁੰਚਦਾ ਕਰਦੀ ਹੈ। ਤੇ ਜਿਹੜੇ ਅੰਕੜੇ ਕੱਲ੍ਹ ਪੰਜਾਬ ਸਰਕਾਰ ਵੱਲੋਂ ਦੱਸੇ ਗਏ ਨੇ, ਸਿਰਫ ਇੱਕ ਮਹੀਨੇ ਦੀ ਕਾਰਗੁਜ਼ਾਰੀ ਤੋਂ ਬਾਅਦ ਹਜ਼ਾਰਾਂ ਜਿਹੜੀਆਂ ਬੇਸ਼ਕੀਮਤੀ ਜਾਨਾਂ ਇਸ ਸੁਰੱਖਿਆ ਫੋਰਸ ਵੱਲੋਂ ਬਚਾਈਆਂ ਗਈਆਂ ਨੇ। ਇਸ ਰੇਂਜ ਦੇ ਇੰਚਾਰਜ ਰਾਮਕੇਸ਼ ਜੀ ਵੱਲੋਂ ਅੱਜ ਇੱਕ ਨਵਾਂ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਜਿਹੜੇ ਰਡਾਰ, ਸਪੀਡ ਰਡਾਰ ਮਸ਼ੀਨਜ਼ ਨੇ ਉਹ ਲਗਾਈਆਂ ਗਈਆਂ ਨੇ, ਆਟੋਮੈਟਿਕ ਮਸ਼ੀਨਜ਼ ਨੇ, ਇਹ ਯੂ ਐਸ ਏ ਤੋਂ ਆਈਆਂ ਨੇ ਤੇ ਇਹਦੀ ਟ੍ਰੇਨਿੰਗ ਦੇ ਵਿੱਚ ਅੱਜ ਇਹਨਾਂ ਨੇ ਇਸ ਰੇਂਜ ਦੇ ਕਰੀਬ ਚਾਲੀ ਤੋਂ ਵੱਧ ਜਿਹੜੇ ਐਸ ਐਸ ਐਫ ਦੇ ਜਿਹੜੇ ਵਲੰਟੀਅਰ ਨੇ, ਜਿਹੜੇ ਮੁਲਾਜ਼ਮ ਨੇ ਬੁਲਾਏ ਨੇ, ਉਹਨਾਂ ਨੂੰ ਇਸ ਮਸ਼ੀਨ ਦੀ ਟ੍ਰੇਨਿੰਗ ਦੇਣੀ ਹੈ ਤਾਂ ਜੋ ਹੋਰ ਸੜਕਾਂ ਦੇ ਉੱਤੇ ਜਿਹੜੇ ਹਾਦਸੇ ਰੋਕੇ ਜਾ ਸਕਣ। ਸਿਰਫ ਹਾਦਸੇ ਨਹੀਂ ਰੋਕਣੇ, ਅਸੀਂ ਕੀਮਤੀ ਜਾਨਾਂ ਬਚਾਉਣੀਆਂ ਨੇ। ਸੋ ਗੱਲ ਕਰਦੇ ਹਾਂ ਰਾਮਕੇਸ਼ ਜੀ ਨਾਲ ਵੀ। ਰਾਮਕੇਸ਼ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਦਾ ਕੀ ਪ੍ਰੋਗਰਾਮ ਹੈ ਜੀ ਸਾਰਾ, ਕੀ ਸਰਕਾਰ ਦਾ ਉੱਦਮ ਹੈ?
ਸਰਕਾਰ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਜੀ, ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ ਜੀ।
ਤੇ ਹੁਣ ਤੱਕ ਤੁਹਾਨੂੰ ਕੀ ਲੱਗਦਾ ਜੀ, ਕੀ ਅਚੀਵਮੈਂਟ ਹੈ ਜਿੰਨੀ ਕਿਤੇ ਤੁਸੀਂ ਲੱਗੇ ਹੋ?
ਬਹੁਤ ਵਧੀਆ ਜੀ, ਜਿੰਨਾ ਜਿੰਨਾ ਮੈਨੂੰ ਤਾਂ ਪਹਿਲੀ ਵਾਰ ਲੱਗੇ, ਵਧੀਆ ਕੰਮ ਕੀਤਾ ਜੀ ਪੁਲਿਸ ਨੇ।
ਮਤਲਬ ਅੱਗੇ ਲੋਕ ਸੜਕਾਂ ਤੇ ਪਏ ਰਹਿੰਦੇ ਸੀ ਤੇ ਆਪਣੇ ਜਿਹੜੇ ਨੌਜਵਾਨ ਨੇ, ਜਵਾਨ ਮੁੰਡੇ ਨੇ,
ਪੈਰ ਲੋਕ ਚੱਕਦੇ ਹੀ ਨਹੀਂ ਜੀ। ਤੇ ਨੌਜਵਾਨ ਪੰਜ ਤੋਂ ਚਾਰ ਮਿੰਟ ਵਿੱਚ ਆ ਕੇ ਚੱਕ ਲੈਂਦੇ ਜੀ।
ਤੇ ਉਹਦੇ ਚ ਫਿਰ ਉਹਨਾਂ ਦੀ ਫਸਟ ਏਡ ਕਿਵੇਂ ਦਿੰਦੇ ਨੇ, ਕੋਈ ਟ੍ਰੇਨਿੰਗ ਹੈ ਜੀ ਇਹਨਾਂ ਦੀ?
ਫਸਟ ਏਡ ਟ੍ਰੇਨਿੰਗ ਦੇ ਰੱਖੀ ਨੇ, ਸਾਰਿਆਂ ਨੂੰ ਪਤਾ ਜੀ ਕਿੱਦਾਂ ਟ੍ਰੇਨਿੰਗ ਦੇ ਉਹ ਚੱਕਣਾ ਬੰਦੇ ਨੂੰ, ਕਿਹੋ ਜਿਹਾ ਕਰਨਾ, ਬਿਲਕੁਲ ਮੱਲਮ ਪੱਟੀ ਸਭ ਲਾਉਣੀ ਜੀ।
ਤੇ ਇਸ ਤੋਂ ਇਲਾਵਾ
ਜੇ ਜ਼ਿਆਦਾ ਇੰਜਰਡ ਹੈ ਚੱਕ ਕੇ ਹਸਪਤਾਲ ਐਡਮਿਟ ਕਰਾ ਦੇਣਾ, ਹਸਪਤਾਲ ਜਾ ਕੇ।
ਹਸਪਤਾਲ ਜਾ ਕੇ, ਤੇ ਹਸਪਤਾਲ ਨੂੰ ਵੀ ਕੋਈ ਦਿਸ਼ਾ ਨਿਰਦੇਸ਼ ਨੇ ਜੀ ਵੀ ਇਹ ਜਿਹੜੇ ਪੇਸ਼ੈਂਟ ਲੈ ਕੇ ਆਉਂਦੇ ਨੇ ਉਹਨੂੰ ਜਲਦੀ ਸਾਂਭਿਆ ਜਾਵੇ ਜਾਂ ਅਹ ਜਿਵੇਂ ਕਹਿੰਦੇ
ਹਾਂਜੀ ਹਾਂਜੀ, ਨਾਲ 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 ਲੱਗ ਕੇ ਡਾਕਟਰ ਨੂੰ ਕਰਾਉਂਦੇ ਜੀ, ਆਪ ਹੀ ਕਰਾਉਂਦੇ।
ਆਪਣੀ ਇਹ ਸੜਕ ਬਹੁਤ ਚੱਲਦੀ ਹੈ ਜੀ, ਸਭ ਤੋਂ ਜ਼ਿਆਦਾ ਇੱਥੇ ਕੀ ਰੇਸ਼ੋ ਹੈ ਜੀ ਰੋਜ਼ ਦਾ ਐਕਸੀਡੈਂਟ ਹੁਣ ਤੱਕ?
ਬਹੁਤ ਫੋਨ ਕੱਟ ਗਏ,
ਮਤਲਬ ਇੱਕ ਮਹੀਨੇ ਚ ਕਾਫੀ ਫਰਕ ਹੈ ਦੇਖਣ ਨੂੰ ਮਿਲਦਾ।
ਕਾਫੀ ਫਰਕ ਹੈ ਜੀ, ਕਾਫੀ ਫਰਕ ਹੈ ਜੀ।
ਤੇ ਵੈਸੇ ਹੁਣ ਰੂਟੀਨ ਚ ਜੀ ਇੱਕ ਅੱਧਾ ਐਕਸੀਡੈਂਟ ਰੋਜ਼ ਹੋ ਜਾਂਦਾ।
ਉਹ ਹੋ ਜਾਂਦੇ ਤਕਰੀਬਨ।
ਤੇ ਬਹੁਤਾ ਕਾਰਨ ਇਹਦਾ ਅਹ ਇਹਦਾ ਕਾਰਨ ਕੀ ਹੈ ਜੀ ਬਹੁਤ ਐਕਸੀਡੈਂਟ?
ਮੌਤਾਂ ਘਟ ਗਈਆਂ ਜੀ। ਔਨ ਸਪੀਡ, ਓਵਰ ਸਪੀਡ ਹੈ ਜੀ।
ਓਵਰ ਸਪੀਡ।
ਰਾਤ ਨੂੰ ਡਰਾਈਵ ਦੇਣਾ ਜੀ। ਇਹ
ਸਰ ਵੱਡੀ ਗੱਲ ਹੈ, ਰਾਮਕੇਸ਼ ਜੀ ਨੇ ਦੱਸਿਆ ਵੀ ਜਿਹੜਾ ਵੱਡਾ ਰੀਜ਼ਨ ਹੈ, that is the over speed. ਔਰ ਯੂਨਾਈਟਿਡ ਨੇਸ਼ਨ ਵੀ ਕਹਿੰਦੇ ਆ ਵੀ if you want to save the people, about five million people you can save, ਜੇ ਤੁਸੀਂ ਸਿਰਫ ਤੀਹ ਕਿਲੋਮੀਟਰ ਦੀ ਸਪੀਡ ਘੱਟ ਕਰਦੇ ਹੋ, because United nation ਦਸ ਸਾਲ ਦੇ ਡਿਕੇਡ ਤੇ ਕੰਮ ਕਰਦੀ ਹੈ, ਤੇ we are member of that ਕੰਪੇਨ। ਇਸ ਲਈ ਸਭ ਤੋਂ ਜ਼ਿਆਦਾ ਵੱਡਾ ਫੈਕਟਰ ਆ ਉਹ ਸਪੀਡ ਦਾ ਆ, ਉਸ ਤੋਂ ਬਾਅਦ ਡਰਿੰਕ ਐਂਡ ਡਰਾਈਵ ਹੈ, ਉਸ ਤੋਂ ਬਾਅਦ ਆਪਣੀ ਰੂਲ ਦੀ ਫਾਲੋ ਨਾ ਕਰਨਾ। ਪਰ ਜੇ ਅਸੀਂ ਆਪਣੇ ਯੰਗ ਬਲੱਡ ਦੀ ਗੱਲ ਕਰਦੇ ਹਾਂ, ਯੰਗ ਲੋਕਾਂ ਦੀ ਗੱਲ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਜਿਹੜਾ ਉਹ ਤੇਜ਼ ਰਫ਼ਤਾਰੀ ਜਿਹੜੀ ਆ ਮੌਤ ਦੀ ਤਿਆਰੀ ਹੈ। ਸਾਨੂੰ ਅਵਾਇਡ ਵੀ ਕਰਨਾ ਚਾਹੀਦਾ। ਅਸੀਂ ਗੱਲ ਵੀ ਕਰਾਂਗੇ ਜਿਹੜੇ ਇੱਥੇ ਮੁਲਾਜ਼ਮ ਨੇ ਜਿਨ੍ਹਾਂ ਨੇ ਇਹਦੀ ਜ਼ਿੰਮੇਵਾਰੀ ਸਾਂਭੀ ਹੋਈ ਹੈ। ਮੈਂ ਕਹਿੰਦਾ ਇਹ ਇੱਕ ਤਰ੍ਹਾਂ ਦੇ ਮੈਂ ਦਾ ਰੱਬ ਦਾ ਦੂਤ ਨੇ, ਕਿਉਂਕਿ ਇਮੀਡੀਏਟ ਜਿਹੜੀ ਰਿਸਪੌਂਸ ਦਿੰਦੇ ਨੇ ਐਕਸੀਡੈਂਟ ਤੋਂ ਬਾਅਦ they are here. ਇਹ ਲੋਕ ਨੇ ਜਿਹੜੇ ਸਭ ਤੋਂ ਪਹਿਲਾਂ ਐਕਸੀਡੈਂਟ ਵਾਲੇ ਬੰਦੇ ਨੂੰ ਹਸਪਤਾਲ ਤੱਕ ਪਹੁੰਚਾਉਂਦੇ ਨੇ। ਕਿਸੇ ਦਾ ਪੁੱਤ ਹੈ, ਕਿਸੇ ਦਾ ਬਾਪ ਹੈ, ਕਿਸੇ ਦਾ ਘਰ ਵਾਲਾ ਹੈ, ਕਿਸੇ ਦੀ ਧੀ ਹੈ, ਕਿਸੇ ਦੀ ਮਾਂ ਹੈ, but they are saving the life, ਤੇ ਜ਼ਿੰਦਗੀਆਂ ਬਚਾ ਰਹੇ ਨੇ। ਤੇ ਸਾਡਾ ਵੀ ਸਲੂਟ ਹੈ ਤੇ ਮੈਂ ਗੱਲਬਾਤ ਕਰਦਾ।
ਸਰਕਾਰ ਨੇ ਸਾਨੂੰ ਬਹੁਤ ਹੀ ਵਧੀਆ ਮੌਕਾ ਦਿੱਤਾ ਹੈ ਐਸਐਸਐਫ ਵਿੱਚ ਆ ਕੇ ਕਿ ਅਸੀਂ ਲੋਕਾਂ ਦੀ ਜਾਨ ਬਚਾ ਸਕੀਏ। ਅਸੀਂ ਮੈਕਸਿਮਮ ਇਹੀ ਕੋਸ਼ਿਸ਼ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਸਕੀਏ। ਅਸੀਂ ਦੇਖਦੇ ਹਾਂ ਕਿ ਕੁਝ ਲੋਕ ਛੇਤੀ ਪੈਨਿਕ ਹੋ ਜਾਂਦੇ ਆ, ਪਰ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹਾਂਗੇ ਕਿ ਉਹ ਜਲਦੀ ਪੈਨਿਕ ਨਾ ਹੋਣ, ਜ਼ਿਆਦਾ ਘਬਰਾਉਣ ਨਾ, ਕਿਉਂਕਿ ਘਬਰਾਉਣ ਨਾਲ ਬਹੁਤ ਵਾਰ ਦੇਖਿਆ ਗਿਆ ਕਿ ਕਈ ਜਾਨਾਂ ਘਬਰਾਉਣ ਨਾਲ ਹੀ ਚੱਲ ਜਾਂਦੀਆਂ ਨੇ ਤੇ ਲੋਕਾਂ ਦਾ ਇਕੱਠ ਅ, ਸਾਈਡਾਂ ਤੇ ਇੰਨਾ ਕੁ ਜ਼ਿਆਦਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਹੈ ਕਿ ਅਸੀਂ ਉਹਨਾਂ ਨੂੰ ਸਪੇਸ ਦਈਏ ਤਾਂ ਜੋ ਅਸੀਂ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਟਾਈਮ ਸਿਰ ਹਸਪੀਟਲ ਪਹੁੰਚਾ ਸਕੀਏ।
ਸਭ ਤੋਂ ਪਹਿਲਾਂ ਮੈਂ ਮਾਨ ਸਰਕਾਰ ਦਾ ਪੂਰਾ ਧੰਨਵਾਦ ਕਰਨਾ ਚਾਹਾਂਗਾ ਵੀ ਉਹਨਾਂ ਨੇ ਇੰਨੀ ਵਧੀਆ ਸਕੀਮ ਲਿਆ ਕੇ ਆਪਣੀ ਲੋਕਾਂ ਦੀ ਕੀਮਤੀ ਜਾਨਾਂ ਬਚਾਉਣ ਦੀ ਖੇਚਲ ਕੀਤੀ ਹੈ। ਤੇ ਸਭ ਤੋਂ ਪਹਿਲਾਂ ਦੇਖਿਆ ਜਾਂਦਾ ਕਿ ਸੜਕੀ ਹਾਦਸੇ ਬਹੁਤ ਜ਼ਿਆਦਾ ਹੁੰਦੇ ਆ, ਪਰ ਕੋਈ ਵੀ ਆਸ-ਪਾਸ ਦੇ ਲੋਕੀ ਲੰਘ ਵੀ ਰਹੇ ਹੁੰਦੇ ਆ, ਪਰ ਕੋਈ ਵੀ ਬੰਦਾ ਉਹਨਾਂ ਦੀ ਵੱਲ ਦੇਖ ਕੇ ਉਹਨਾਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਨਹੀਂ ਕਰਦਾ ਗਾ, ਕਿਉਂਕਿ ਪਹਿਲਾਂ ਦੇ ਜ਼ਮਾਨੇ ਦੇ ਵਿੱਚ ਜਿਵੇਂ ਦੇਖਦੇ ਸੀ ਆਪਾਂ ਵੀ ਪੁਲਿਸੀ ਕਾਰਵਾਈਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਸੀਗਾ, ਪਰ ਹੁਣ ਦੇ ਸਮੇਂ ਦੇ ਵਿੱਚ ਜਿਹੜੇ ਆਪਣੇ ਐਸ ਐਸ ਦੀ ਫੋਰਸ ਆਉਣ ਦੇ ਕਰਕੇ ਜਿਹੜੀ ਉਹਨਾਂ ਵੱਲ ਯਾਨੀ ਕਿ ਜਲਦੀ ਫੋਨ ਪਹੁੰਚ ਜਾਂਦਾ ਗਾ ਤੇ ਜਲਦੀ ਜਲਦੀ ਐਸ ਐਸ ਦੀ ਫੋਰਸ ਪੰਜ ਚਾਰ ਮਿੰਟਾਂ ਦੇ ਵਿੱਚ ਵਿੱਚ ਆਪਣੇ ਉਹਨਾਂ ਦੇ ਜਿੱਥੇ ਐਕਸੀਡੈਂਟ ਹੋਇਆ ਵਾ ਹੁੰਦਾ ਗਾ ਉੱਥੇ ਐਸ ਐਸ ਫੋਰਸ ਪਹੁੰਚਦੀ ਆ।